ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਾਨਫਰੰਸ ਇਸ ਕਰਕੇ ਰੱਖੀ ਗਈ ਹੈ ਕਿ ਸਤਿਗੁਰੂ ਮਹਾਰਾਜ ਦਰਸ਼ਨ ਦਾਸ ਜੀ ਦਾ ਇਕਹੱਤਰਵਾਂ ਜਨਮ ਦਿਵਸ ਦਿਹਾੜਾ ਜਿਹੜਾ ਹਰ ਸਾਲ ਦੀ ਤਰ੍ਹਾਂ ਛੇ, ਸੱਤ, ਅੱਠ ਨੂੰ ਜਿਸ ਤਰ੍ਹਾਂ ਹਰ ਸਾਲ ਮਨਾਇਆ ਜਾਂਦਾ ਤੇ ਬਾਹਰ ਵਿਦੇਸ਼ਾਂ ਤੋਂ ਵੀ, ਪੂਰੇ ਇੰਡੀਆ ਦੇ ਉੱਤੋਂ ਜਿਹੜੀਆਂ ਸੰਗਤਾਂ ਨੇ ਉਹ ਸਾਰੀਆਂ ਇੱਥੇ ਪਹੁੰਚ ਰਹੀਆਂ ਨੇ। ਤੇ ਬਾਕੀ ਜੋ ਗੁਰੂ ਮਹਾਰਾਜ ਜੀ ਦਾ ਮਿਸ਼ਨ ਹੈ, ਉਹ ਲੋਕ ਭਲਾਈ ਦਾ ਮਿਸ਼ਨ ਹੈ, ਹਮ ਕਰਨੇ ਆਏ ਲੋਕ ਭਲਾਈ। ਔਰ ਸਾਨੂੰ ਜਿਹੜਾ ਮੁੱਖ ਵਾਕ ਮਹਾਰਾਜ ਜੀ ਨੇ ਦਿੱਤਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਦੋਂ ਵੀ ਅਸੀਂ ਇੱਕ ਦੂਸਰੇ ਨੂੰ ਮਿਲਦੇ ਹਾਂ, ਇੱਕ ਸੇਵਕ ਨਾਨਕ ਨਾਮ ਚੜ੍ਹਦੀ ਕਲਾ ਬੋਲਦਾ, ਦੂਜਾ ਜਵਾਬ ਦਿੰਦਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਸਰਬੱਤ ਦਾ ਭਲਾ ਅਸੀਂ ਮੰਗਦੇ ਵੀ ਹਾਂ ਔਰ ਸਾਡਾ ਮਿਸ਼ਨ ਜਿਹੜਾ ਜਾਂ ਸਾਡੇ ਹਜ਼ੂਰ ਮਹਾਰਾਜ ਤਰਲੋਚਨ ਦਰਸ਼ਨ ਦਾਸ ਜੀ ਕਿਸੇ ਤਰ੍ਹਾਂ ਦੀ ਵੀ ਹੈਲਪ ਮਹਾਰਾਜ ਜੀ ਕੋਲੋਂ, ਮਿਸ਼ਨ ਕੋਲੋਂ ਕੋਈ ਵੀ ਆਂਦਾ ਲੈਣ ਵਾਸਤੇ, ਜੈਸੇ ਜਿਸ ਤਰ੍ਹਾਂ ਬੇਟੀਆਂ ਦੀ ਸ਼ਾਦੀ ਹੁੰਦੀ ਹੈ ਤਾਂ ਪੂਰਾ ਪੂਰਾ ਹੀ ਮਹਾਰਾਜ ਜੀ ਸ਼ਾਦੀ ਦਾ ਜਿਹੜਾ ਖਰਚਾ ਹੈ ਉਹ ਮਹਾਰਾਜ ਜੀ ਕਰ ਦਿੰਦੇ। ਅਗਰ ਕਿਸੇ ਤਰ੍ਹਾਂ ਦੇ ਕੋਈ ਬਿਮਾਰ ਬੰਦਾ ਆ ਜਾਂਦਾ ਮਹਾਰਾਜ ਜੀ ਦੇ ਕੋਲ ਤਾਂ ਮਹਾਰਾਜ ਜੀ ਉਹਦਾ ਵੀ ਪੂਰਾ ਉਹਦੇ ਇਲਾਜ ਦਾ ਜਿਹੜਾ ਸਾਰਾ ਪੂਰਾ ਪ੍ਰਬੰਧ ਜਿਹੜਾ ਉਹ ਮਹਾਰਾਜ ਜੀ ਕਰਦੇ, ਮਹਾਰਾਜ ਤਰਲੋਚਨ ਦਰਸ਼ਨ ਦਾਸ ਜੀ। ਸੋ ਸਾਡਾ ਜੋ ਮਿਸ਼ਨ ਹੈ ਮਹਾਰਾਜ ਜੀ ਦਾ, ਕਿ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਮਿਸ਼ਨ ਵਿੱਚ ਕੋਈ ਵੀ ਜਾਤ ਪਾਤ ਦਾ ਸਵਾਲ ਨਹੀਂ ਹੈ। ਕਿਸੇ ਵੀ ਧਰਮ, ਕਿਸੇ ਵੀ ਮਜ਼ਹਬ, ਕਿਸੇ ਵੀ ਜਾਤ ਦਾ ਜੋ ਉਹ ਮਹਾਰਾਜ ਜੀ ਦੇ ਸ਼ਰਨ ਵਿੱਚ ਆ ਸਕਦਾ ਔਰ ਮਹਾਰਾਜ ਜੀ ਕੋਲੋਂ ਪਰਮਾਤਮਾ ਦੇ ਘਰ ਦਾ ਗਿਆਨ ਜਿਹੜਾ ਉਹ ਲੈ ਸਕਦਾ ਲੈ ਸਕਦਾ ਹਾਂਜੀ। ਉਹਨਾਂ ਵਾਸਤੇ ਹਰ ਤਰ੍ਹਾਂ ਦਾ ਸਾਡੇ ਕੋਲੋਂ ਪ੍ਰਬੰਧ ਆ, ਮਤਲਬ ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਜਿਹੜੀ ਆ ਉਹ ਨਹੀਂ ਆ ਸਕਦੀ ਹੈ ਜੀ। ਲੰਗਰ ਦਾ ਪ੍ਰਬੰਧ ਜਿਹੜਾ ਉਹ ਚੌਵੀ ਘੰਟੇ ਲੰਗਰ ਚੱਲਦਾ ਰਹੇਗਾ ਆਪਣਾ। ਹਾਂਜੀ। ਫਿਰ ਉਹਨਾਂ ਦੇ ਰਹਿਣ ਦੀ ਜਿਹੜੀ ਸੁਵਿਧਾ ਆ, ਉੱਥੇ ਹੀਟਰ ਵਗੈਰਾ ਲੱਗੇ ਨੇ ਸੰਗਤਾਂ ਦੇ ਵਾਸਤੇ, ਉਹਨਾਂ ਦੇ ਇਸ਼ਨਾਨ ਕਰਨ ਵਾਸਤੇ, ਮਤਲਬ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਕਿਸੇ ਤਰ੍ਹਾਂ ਦੀ ਵੀ ਜਿੰਨੀਆਂ ਵੀ ਸਾਡੀਆਂ ਸੰਗਤਾਂ ਆ ਰਹੀਆਂ ਨੇ ਪਹਿਲੇ ਵੀ ਔਰ ਹੁਣ ਵੀ, ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਏਗੀ।
ਤੋਂ ਕਿੰਨੀਆਂ ਕੁ
ਹੁਣ ਤੁਹਾਨੂੰ ਪੱਕਾ ਤੇ ਅੰਦਾਜ਼ਾ ਨਹੀਂ, ਪਰ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੀ ਸਾਡੀ ਸੰਗਤ ਆ, ਹਾਂਜੀ, ਉਹ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਜਿਹੜੀ ਆ ਉਹ ਇੱਥੇ ਪਹੁੰਚ ਰਹੀ ਆ। ਹਾਂਜੀ।
ਪੰਜਾਬ ਨਹੀਂ, ਪੰਜਾਬ ਤੋਂ ਬਾਹਰ ਤੇ ਫੋਰਨ ਤੋਂ ਵੀ ਪਹੁੰਚ ਰਹੀ?
ਫਾਰਨ ਤੋਂ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਬਾਹਰ ਦੀਆਂ ਕੰਟਰੀਆਂ ਤੋਂ ਬਹੁਤ ਸੰਗਤ ਆ ਰਹੀ ਹੈ। ਔਰ ਜਿਸ ਤਰ੍ਹਾਂ ਬੰਬੇ ਤੋਂ, ਆਪਣੇ ਪੂਰੇ ਇੰਡੀਆ ਦੇ ਵਿੱਚੋਂ ਜਿਹੜੀਆਂ ਸੰਗਤਾਂ ਨੇ, ਉੱਤਰਾਖੰਡ ਦੇ ਵਿੱਚੋਂ ਸੰਗਤ ਆ ਰਹੀ ਆ, ਰਾਜਸਥਾਨ ਤੋਂ ਕੋਟਾ, ਜਿਸ ਤਰ੍ਹਾਂ ਕੋਟਾ ਬੂੰਦੀ ਆ, ਉੱਥੋਂ ਬੰਬੇ ਤੋਂ ਆ ਰਹੀਆਂ ਨੇ ਸੰਗਤਾਂ ਬਹੁਤ ਦੂਰ ਦੂਰ ਤੋਂ, ਔਰ ਦਿੱਲੀ ਦੇ ਵਿੱਚੋਂ ਤੇ ਜਿਸ ਤਰ੍ਹਾਂ ਟ੍ਰੇਨਾਂ ਦੀਆਂ ਟ੍ਰੇਨਾਂ ਹੀ ਭਰੀਆਂ ਜਿਹੜੀਆਂ, ਪੂਰੀ ਪੂਰੀ ਸਾਰੀ ਟ੍ਰੇਨ ਬੁੱਕ ਆ। ਹਾਂਜੀ, ਕਿ ਉਹ ਪੰਜ ਤਰੀਕ ਨੂੰ ਸਾਰੀਆਂ ਸੰਗਤਾਂ ਇੱਥੇ ਪਹੁੰਚ ਜਾਣਗੀਆਂ। ਉਹ ਉਹਨਾਂ ਨੂੰ ਗੁਰੂ ਮਹਾਰਾਜ ਜੀ ਵੱਲੋਂ ਮੈਸੇਜ ਇਹੋ ਹੀ ਆ ਕਿ ਕਬੀਰ ਸਾਹਿਬ ਦੀ ਬਾਣੀ ਹੈ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਤੇ ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਇਹ ਜਿਹੜੇ ਸੰਤ ਧਰਤੀ ਤੇ ਆਉਂਦੇ ਨੇ, ਪ੍ਰਮਾਤਮਾ ਦੇ ਭੇਜੇ ਹੋਏ ਆਉਂਦੇ ਨੇ, ਤੇ ਉਹਨਾਂ ਦੀ ਡਿਊਟੀ ਪ੍ਰਮਾਤਮਾ ਦੇ ਘਰੋਂ ਲੱਗਦੀ ਆ ਕਿ ਆਪ ਜੀ ਨੇ ਖੁਦ ਨਾਮ ਜਪਣਾ ਆ ਤੇ ਸੰਗਤਾਂ ਨੂੰ ਬਿਠਾ ਬਿਠਾ ਕੇ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜਨਾ। ਮੇਨ ਮੇਨ ਜਿਹੜਾ ਸਾਡਾ ਜਿਹੜਾ ਮਕਸਦ ਆ, ਉਹ ਇਹੋ ਹੀ ਆ। ਹਾਂਜੀ,
ਠੀਕ ਹੈ ਸਰ।